ਵਾਲਾ ਨਕਸ਼ਾ ਹੈ ਘੁੰਮਣ ਲੱਗ ਪਿਆ। ਮਾਂ ਵੀ ਇਸੇ ਤਰ੍ਹਾਂ ਮੰਜੇ ਤੇ ਪਈ ਸੀ, ਗਲਾਸ ਭੋਏਂ ਰੱਖ ਕੇ ਉੱਚੀ ਉੱਚੀ ਜਗਾਉਣ ਲੱਗੇ, ਨਾ ਜਾਗਿਆ ਤੇ ਧਾਹ ਮਾਰ ਕੇ ਰੋ ਪਿਆ, ਬਾਪੂ। ਆਂਢ ਗੁਆਂਢ ਵਿੱਚੋਂ ਸ਼ਰੀਕਾ ਇਕੱਠਾ ਹੋਇਆ, ਜੇਠਿਆ ਕਿਉਂ ਰੋਨਾ? ਬਾਪੂ ਉੱਠਦਾ ਨਹੀਂ। ਸ਼ਰੀਕਾਂ ਨੇ ਕੋਲ ਆ ਕੇ ਵੇਖਿਆ, ਜੇਠੇ ਨੂੰ ਰੋਂਦੇ ਨੂੰ ਬਾਂਹ ਪਕੜ ਕੇ ਕਿਹਾ, ਪੁੱਤਰਾ ਰੱਬ ਦਾ ਭਾਣਾ ਵਰਤ ਗਿਆ, ਤੇਰਾ ਬਾਪੂ ਸੁੱਤਾ ਰਹਿ ਗਿਆ, ਇਹ ਤੇ ਮਰ ਗਿਆ। ਸੱਤ ਸਾਲ ਦੀ ਉਮਰ ਵਿੱਚ ਪਿਓ ਵੀ ਮੁੱਕ ਗਿਆ, ਕਿੰਨਾ ਵੱਡਾ ਸੰਕਟ ਹੋਏਗਾ। ਸੰਸਕਾਰ ਵਾਸਤੇ ਵਾਸਰਕਿਆਂ ਤੋਂ ਸਹੁਰਿਆਂ ਨੂੰ ਸੱਦਿਆ, ਬਿਰਧ ਨਾਨੀ ਆਈ ਹੈ। ਸੰਸਕਾਰ ਤੋਂ ਬਾਅਦ ਕਿਸੇ ਸ਼ਰੀਕੇ ਭੈਣ ਭਾਈ ਤਾਏ ਚਾਚੇ ਨੇ ਬਾਂਹ ਨਾ ਪਕੜੀ। ਤਾਈਆਂ ਚਾਚੀਆਂ ਇੱਕੋ ਗੱਲ ਕਹਿੰਦੀਆਂ ਸਨ, ਆਪੋ ਆਪਣੇ ਘਰ ਵਾਲੇ ਸੋਢੀ ਸਰਦਾਰਾਂ ਨੂੰ ਕਹਿੰਦੀਆਂ, ਵੇਖੋ ਜੀ ਜੇਠੇ ਦੀ ਰੋਟੀ ਦੀ ਜ਼ਿੰਮੇਵਾਰੀ ਨਾ ਲੈ ਲਿਓ ਕਿਤੇ, ਜੇਠੇ ਦੇ ਰੋਟੀ ਦੀ ਜ਼ਿੰਮੇਵਾਰੀ ਨਾ ਲਿਓ ਕੋਈ। ਤਾਏ ਚਾਚੀਆਂ ਜਿੰਨੀਆਂ ਤਾਈਆਂ ਚਾਚੀਆਂ ਸਭ ਨੇ ਕਿਹਾ, ਜੇਠੇ ਦੀ ਰੋਟੀ ਦੀ ਜ਼ਿੰਮੇਵਾਰੀ ਨਾ ਲੈ ਲਿਓ, ਇਹ ਪਤਾ ਨਹੀਂ ਕਿੱਦਾਂ ਦੇ ਅਕਰਮ ਲੈ ਕੇ ਜੰਮਿਆ, ਇਹ ਬੜਾ ਅਭਾਗਾ ਬੱਚਾ ਹੈ। ਦੋ ਸਾਲ ਦੀ ਉਮਰ 'ਚ ਮਾਂ ਮਰ ਗਈ, ਹੁਣ ਪਿਓ ਮੁੱਕ ਗਿਆ, ਜਦੋਂ ਦਾ ਜੰਮਿਆ ਇਹਨਾਂ ਦੇ ਘਰ ਸੁੱਖ ਨਹੀਂ ਵੇਖਿਆ, ਇਸ ਜੇਠੇ ਦੀ ਰੋਟੀ ਦੀ ਜ਼ਿੰਮੇਵਾਰੀ ਨਾ ਲਿਓ। ਬੀਬੀਆਂ ਦੀ ਗੱਲ ਮੰਨ ਕੇ ਸੋਢੀਆਂ ਦੇ ਕਿਸੇ ਸਰਦਾਰ ਨੇ ਜ਼ਿੰਮੇਵਾਰੀ ਨਾ ਚੁੱਕੀ। ਸੰਸਕਾਰ ਤੋਂ ਬਾਅਦ ਨਾਨੀ ਦੋ ਚਾਰ ਦਿਨ ਰਹੀ। ਜਦੋਂ ਕਿਸੇ ਸ਼ਰੀਕੇ ਭਾਈਚਾਰੇ ਤਾਏ ਚਾਚੇ ਨੇ ਨਾ ਕਿਹਾ ਕਿ ਮਾਈ ਜਿੱਥੇ ਸਾਡੇ ਬੱਚੇ ਰੋਟੀ ਖਾਣਗੇ ਉੱਥੇ ਜੇਠਾ ਖਾ ਲਏਗਾ, ਜਦੋਂ ਕਿਸੇ ਜ਼ਿੰਮੇਵਾਰੀ ਨਾ ਲਈ, ਨਾਨੀ ਆਪਣੇ ਦੋਹਤੇ ਨੂੰ ਲਾਹੌਰ ਤੋਂ ਬਾਸਰਕੇ ਲੈ ਆਈ। ਪਿੰਡ ਵਿੱਚ ਰੌਲਾ ਪੈ ਗਿਆ, ਅਮਰੋ ਮਾਈ ਆਪਣੇ ਦੋਹਤੇ ਨੂੰ ਲੈ ਆਈ ਹੈ। ਕਿਉਂ? ਪਹਿਲਾਂ ਧੀ ਮੁੱਕ ਗਈ ਸੀ, ਹੁਣ ਉਹਦਾ ਦਮਾਦ ਵੀ ਮੁੱਕ ਗਿਆ। ਆਪਣੇ ਦੋਹਤੇ ਨੂੰ ਬਾਸਰਕੇ ਪਾਲਣ ਲੱਗ ਪਈ। ਨਾਨਕਿਆਂ ਨੂੰ ਬੜਾ ਚਾਅ ਹੁੰਦਾ ਦੋਹਤਿਆਂ ਦਾ, ਪਰ ਸਾਧ ਸੰਗਤ ਜਦੋਂ ਆਹ ਗੱਲ ਉੱਡ ਜਾਏ ਲੋਕਾਂ ਵਿੱਚ ਕਿ ਇਹ ਬੱਚਾ ਬੜਾ ਅਭਾਗਾ ਜੰਮਿਆ, ਜੰਮਦਿਆਂ ਪੈਰ ਪਏ ਨੇ, ਮਾਂ ਮੁੱਕ ਗਈ, ਪਿਓ ਮੁੱਕ ਗਏ, ਜਿੱਦਣ ਦਾ ਇਹਦਾ ਜਨਮ ਹੋਇਆ ਇਹਦੇ ਘਰ ਵਿੱਚ ਸੁੱਖ ਨਹੀਂ ਕੋਈ। ਸਭ ਲੋਕ ਗੱਲਾਂ ਕਰਨ ਲੱਗ ਪਏ। ਜੇਠਾ ਅੱਜ ਦੋ ਤਿੰਨ ਦਿਨ ਗੁਜ਼ਰੇ, ਘਰ ਤੋਂ ਬਾਹਰ ਆਪਣੇ ਵਾਸਰਕੇ ਨਾਨਕੇ ਪਿੰਡ ਬੱਚਿਆਂ ਨਾਲ ਖੇਡਦੇ ਨੇ ਤੇ ਉਦਾਸ ਚਿਹਰਾ ਲੈ ਕੇ ਵਾਪਸ ਮੁੜ ਆਏ। ਨਾਨੀ ਅਮਰੋ ਪੁੱਛਦੀ ਹੈ, ਪੁੱਤ ਜੇਠੇ ਤੈਨੂੰ ਕੀ ਹੋਇਆ? ਕਹਿੰਦੇ ਨਾਨੀ ਮਾਂ ਨਾਨੀ ਮਾਂ ਮੇਰੇ ਨਾਲ ਕੋਈ ਬੱਚਾ ਖੇਡਦਾ ਨਹੀਂ। ਪੁੱਤ ਕੋਈ ਗੱਲ ਨਹੀਂ, ਅਜੇ ਨਾਨਕੇ ਪਿੰਡ ਨਵਾਂ ਆਇਆ, ਆਪੇ ਹੀ ਤੇਰੇ ਮਿੱਤਰ ਬਣ ਜਾਣਗੇ। ਪੁੱਤ ਅਜੇ ਤੂੰ ਨਵਾਂ ਆਇਆ। ਅੱਖਾਂ ਭਰ ਕੇ ਕਿਹਾ, ਨਹੀਂ ਨਾਨੀ ਮਾਂ, ਬੱਚੇ ਤਾਂ ਖੇਡਦੇ ਸਨ, ਉਹਨਾਂ ਦੀਆਂ ਮਾਵਾਂ ਖਿੱਚ ਕੇ ਲੈ ਗਈਆਂ, ਜੇਠੇ ਨਾਲ ਨਾ ਖੇਡਿਆ ਕਰੋ, ਇਹਦਾ ਪਰਛਾਵਾਂ ਨਾ ਪੈ ਜਾਏ, ਇਹ ਬੜਾ ਅਭਾਗਾ ਹੈ, ਜਦੋਂ ਦਾ ਜੰਮਿਆ ਮਾਂ ਵੀ ਮੁੱਕ ਗਈ ਹੈ, ਪਿਓ ਵੀ ਮੁੱਕ ਗਿਆ।
ਇਹਦੇ ਨਾਲ ਨਾ ਖੇਡਿਆ ਕਰੋ, ਇਹਦਾ ਪਰਛਾਵਾਂ ਨਾ ਪੈ ਜਾਏ। ਨਾਨੀ ਨੇ ਰੋਂਦੇ ਦੋਹਤੇ ਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ। ਅਗਲੇ ਦਿਨ ਕਰਤੇ ਪੁਰਖ ਦੀ ਖੇਡ ਵਰਤੀ। ਉਸੇ ਨਗਰ ਵਿੱਚ ਇੱਕ ਬਜ਼ੁਰਗ ਰਹਿੰਦਾ ਹੈ, ਧੰਨ ਗੁਰੂ ਅਮਰਦਾਸ। ਅਜੇ ਗੁਰੂ ਨਹੀਂ ਬਣੇ, ਬਾਬਾ ਅਮਰਦਾਸ ਬਿਰਧ ਸਰੀਰ ਹੈ। ਤਰਸ ਕਰਕੇ ਰਾਹ ਵਿੱਚ ਜੇਠਾ ਮਿਲਿਆ, ਸਿਰ ਤੇ ਹੱਥ ਰੱਖ ਕੇ ਕਿਹਾ, ਪੁੱਤਰਾ ਉਦਾਸ ਨਾ ਰਿਹਾ ਕਰ। ਜੇਠਿਆ, ਜਿਹਦਾ ਕੋਈ ਨਾ ਨਾ ਹੋਵੇ ਉਹਦਾ ਰੱਬ ਹੁੰਦਾ ਹੈ। ਇਹ ਬਾਬੇ ਅਮਰਦਾਸ ਦੇ ਕਹੇ ਹੋਏ ਬੋਲ ਅੱਜ ਚਿੱਤ ਦੇ ਅੰਦਰ ਢਾਰਸ ਬਣ ਕੇ ਵਸ ਗਏ। ਸਾਧ ਸੰਗਤ, ਜਿਹਨੂੰ ਲੋਕ ਕਹਿੰਦੇ ਸਨ ਪਰਛਾਵਾਂ ਨਾ ਪੈ ਜਾਏ ਬੱਚਿਆਂ ਤੇ, ਜਿਹਨੂੰ ਕਹਿੰਦੇ ਸਨ ਅਭਾਗਾ ਜੰਮਿਆ, ਕਿਸੇ ਨੂੰ ਕੋਈ ਨਹੀਂ ਸੀ ਪਤਾ। ਉਹ ਦੁਨੀਆ ਦੇ ਲੋਕੋ, ਜਿਹਨੂੰ ਅੱਜ ਅਭਾਗਾ ਕਹਿੰਦੇ ਉਹ ਪਰਛਾਵਾਂ ਨਾ ਪੈ ਜਾਏ, ਇੱਕ ਦਿਨ ਦੁਨੀਆ ਇਹਦੇ ਦਰ ਤੇ ਢਾਈ ਢਾਈ ਘੰਟੇ ਖਲੋ ਕੇ ਦਰਸ਼ਨ ਮੰਗਿਆ ਕਰੇਗੀ। ਜਿਹਨੂੰ ਕਹਿੰਦੇ ਉਹ ਅਭਾਗਾ ਜੰਮਿਆ, ਇੱਕ ਦਿਨ ਇਸੇ ਗੁਰੂ ਰਾਮਦਾਸ ਸਾਹਿਬ ਦੇ ਦਰ ਤੇ ਸਿਰ ਝੁਕਾਇਆ, ਉਹ ਜਿਹਦੇ ਭਾਗਾਂ ਵਿੱਚ ਕੋਈ ਸੁੱਖ ਨਹੀਂ, ਗੁਰੂ ਰਾਮਦਾਸ ਉਹਦਾ ਘਰ ਸੁੱਖਾਂ ਨਾਲ ਭਰ ਦੇਗਾ। ਇਸੇ ਗੁਰੂ ਦੇ ਘਰੋਂ ਲੋਕ ਸੁੱਖ ਮੰਗਣ ਆਇਆ ਕਰਨਗੇ। ਜਿਹੜਾ ਅਭਾਗਾ ਕਹਿੰਦਾ, ਇੱਕ ਦਿਨ ਵਕਤ ਆਣਾ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਸੀਸ ਝੁਕਾਇਆ ਭਾਗ ਜਾਗਿਆ ਕਰਨਗੇ। ਇਹ ਗੁਰੂ ਰਾਮਦਾਸ ਮਹਾਰਾਜ ਤੇ ਬਖਸ਼ਿਸ਼ ਹੋਈ। ਨਾਨੀ ਨੇ ਕਿਰਤ ਸ਼ੁਰੂ ਕਰਾਤੀ, ਛੋਲੇ ਭੁੰਨ ਕੇ ਦੇ ਦੇਣੇ, ਪੁੱਤ ਗਲੀ ਗਲੀ ਗੇੜਾ ਲਾਇਆ ਕਰ। ਸੱਤ ਸਾਲ ਵਾਸਰਕੇ ਦੀ ਧਰਤੀ ਤੇ ਛੋਲੇ ਵੇਚਦੇ ਰਹੇ। ਇਹਨਾਂ ਦਿਨਾਂ ਵਿੱਚ ਬਾਬਾ ਅਮਰਦਾਸ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਚਰਨਾਂ ਸੇਵਾ ਨਿਭਾਉਂਦੇ ਨੇ। ਗੁਰੂ ਅੰਗਦ ਦੇਵ ਮਹਾਰਾਜ ਨੇ ਹੁਕਮ ਕੀਤਾ, ਬਾਬਾ ਅਮਰਦਾਸ, ਗੋਇੰਦੇ ਖੱਤਰੀ ਨੇ ਜ਼ਮੀਨ ਦਿੱਤੀ ਹੈ, ਉਹਦੀ ਜ਼ਮੀਨ ਵਿੱਚ ਕੋਈ ਜਿੰਨ ਭੂਤ ਦਾ ਪਹਿਰਾ ਹੈ, ਆਪਾਂ ਉਹ ਜ਼ਮੀਨ ਮੁੱਲ ਖਰੀਦ ਲਈ ਹੈ, ਜਾਓ ਗੋਇੰਦਵਾਲ ਸਾਹਿਬ ਨਗਰ ਵਸਾਓ। ਬਾਬੇ ਅਮਰਦਾਸ ਨੇ ਗੋਇੰਦਵਾਲ ਸਾਹਿਬ ਨਗਰ ਵਸਾਇਆ। ਆਪਣੇ ਪਿੰਡੋਂ ਕਈ ਪਰਿਵਾਰ ਲੈ ਗਏ ਤੇ ਨਾਲ ਉਹ ਬੁੱਢੜੀ ਮਾਈ ਅਮਰੋ ਮਾਈ ਤੇ ਉਹਦੇ ਦੋਹਤੇ ਭਾਈ ਜੇਠੇ ਨੂੰ ਵੀ ਨਾਲ ਲੈ ਗਏ। ਇਤਿਹਾਸ ਕਹਿੰਦਾ ਹੈ, ਸੱਤ ਵਰੇ ਫਿਰ ਧੰਨ ਗੁਰੂ ਰਾਮਦਾਸ ਮਹਾਰਾਜ ਗੋਇੰਦਵਾਲ ਸਾਹਿਬ ਘੁੰਗਣੀਆਂ ਵੇਚਦੇ ਰਹੇ। ਇੱਕੀ ਸਾਲ ਦੀ ਉਮਰ ਗੁਜ਼ਰ ਗਈ। ਧੰਨ ਗੁਰੂ ਰਾਮਦਾਸ ਮਹਾਰਾਜ ਜਵਾਨ ਹੋ ਗਏ। ਸਵੇਰੇ ਸ਼ਾਮ ਸੇਵਾ ਕਰਨੀ, ਬਰਤਨ ਮਾਂਜਣੇ, ਤੱਪੜ ਝਾੜਨੇ, ਦਿਨੇ ਦੋ ਗੇੜੇ ਚਾਰ ਗੇੜੇ ਘੁੰਗਣੀਆਂ ਵੇਚਣ ਦੇ ਗੋਇੰਦਵਾਲ ਦੀਆਂ ਗਲੀਆਂ ਚ ਲਾਉਣੇ, ਕਿਰਤ ਕਰਨੀ। ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਨਿਤ ਬਖਸ਼ਿਸ਼ਾਂ ਕਰਨੀ। ਪਿਆਰ ਨਾਲ ਕਹਿਣਾ, ਭਾਈ ਜੇਠੇ ਜਾ ਮੇਰਾ ਗੁਰੂ ਨਾਨਕ ਤੇਰੀ ਸੇਵਾ ਪ੍ਰਵਾਨ ਕਰੇ। ਪੁੱਤਰ ਤੈਨੂੰ ਗੁਰੂ ਨਾਨਕ ਇੰਨੀ ਨਿਮਰਤਾ ਬਖਸ਼ੇ। ਕਦੇ ਗੁਰੂ ਰਾਮਦਾਸ ਮਹਾਰਾਜ ਭਾਈ ਜੇਠੇ ਨੇ ਅੱਖਾਂ ਉੱਪਰ ਚੁੱਕ ਕੇ ਨਾ ਵੇਖਿਆ। ਅੱਤ ਦੀ ਨਿਮਰਤਾ, ਸੇਵਾ ਕਰਨੀ, ਕਿਰਤ ਕਰਨੀ। ਇੱਕ ਦਿਨ ਵਕਤ ਆਇਆ, ਸ੍ਰੀ ਗੁਰੂ ਅਮਰਦਾਸ ਮਹਾਰਾਜ ਆਪਣੇ ਘਰ ਬੈਠੇ ਨੇ। ਕਦੇ ਗੋਇੰਦਵਾਲ ਸਾਹਿਬ ਜਾਇਓ, ਅਸਥਾਨ ਬਣੇ ਹੋਏ ਨੇ ਸਾਰੇ।
ਪਰਿਵਾਰ 'ਚ ਬੈਠੇ ਹਾਂ, ਮਾਤਾ ਮਨਸਾ ਦੇਵੀ ਗੁਰੂ ਅਮਰਦਾਸ ਮਹਾਰਾਜ ਦੇ ਮਹਿਲ ਆਪਣੀਆਂ ਧੀਆਂ ਨੂੰ ਕਹਿੰਦੇ ਨੇ, ਨਹੀਂ ਦਾਨੀ ਭਾਨੀ, ਤੁਸੀਂ ਅੰਦਰ ਜਾਓ, ਅਸੀਂ ਕੋਈ ਗੱਲ ਕਰਨੀ ਹੈ। ਧੀਆਂ ਅੰਦਰ ਚਲੀਆਂ ਗਈਆਂ। ਮਾਂ ਮਨਸਾ ਦੇਵੀ ਗੁਰੂ ਅਮਰਦਾਸ ਮਹਾਰਾਜ ਨੂੰ ਬੋਲੇ, ਕਹਿੰਦੀ ਜੀ ਧੀਆਂ ਵੱਲ ਵੇਖੋ, ਸੁੱਖ ਨਾਲ ਜਵਾਨ ਹੋ ਗਈਆਂ ਨੇ, ਕੋਈ ਵਰ ਤੇ ਘਰ ਦੇਖੋ ਇਹਨਾਂ ਵਾਸਤੇ, ਕੱਲ ਨੂੰ ਵਿਆਹੁਣਾ ਵੀ ਹੈ, ਕੋਈ ਰਿਸ਼ਤਾ ਲੱਭੋ, ਮੇਰੀ ਦਾਨੀ ਭਾਨੀ ਲਈ ਕੋਈ ਵਰ ਘਰ ਦਾ ਖਿਆਲ ਕਰੋ। ਗੁਰੂ ਅਮਰਦਾਸ ਮਹਾਰਾਜ ਬੋਲੇ, ਕਹਿੰਦੇ ਦੱਸ ਤੇਰੀ ਭਾਨੀ ਵਾਸਤੇ ਕਿਹੋ ਜਿਹਾ ਵਰ ਤੇ ਕਿਹੋ ਜਿਹਾ ਘਰ ਚਾਹੀਦਾ। ਇਤਿਹਾਸ ਲਿਖਿਆ, ਮਾਂ ਮਨਸਾ ਦੇਵੀ ਅਜੇ ਸੋਚਣ ਲੱਗੇ ਕਿੱਦਾਂ ਦਾ ਵਰ ਤੇ ਘਰ ਮੇਰੀ ਭਾਨੀ ਵਾਸਤੇ ਚਾਹੀਦਾ। ਐਨੇ ਨੂੰ ਗਲੀ ਵਿੱਚੋਂ ਆਵਾਜ਼ ਆਈ, ਕੋਈ ਘੁੰਗਣੀਆਂ ਲੈ ਲਓ, ਘੁੰਗਣੀਆਂ ਲੈ ਲਓ। ਆਵਾਜ਼ ਸੁਣ ਕੇ ਇੱਕਦਮ ਨਿਕਲਿਆ, ਕਹਿੰਦੇ ਮਹਾਰਾਜ ਵਰ ਹੋਵੇ ਤਾਂ ਮੇਰੀ ਭਾਨੀ ਵਾਸਤੇ ਜੇਠੇ ਵਰਗਾ ਹੋਵੇ, ਬੜੀ ਨਿਮਰਤਾ ਵਾਲਾ ਬੱਚਾ ਹੈ, ਉੱਚਾ ਨਹੀਂ ਕਦੇ ਬੋਲਦਾ ਸੁਣਿਆ, ਸਵੇਰੇ ਸ਼ਾਮ ਤੱਪੜ ਝਾੜਦਾ, ਭਾਂਡੇ ਮਾਂਜਦਾ, ਸੇਵਾ ਕਰਦਾ, ਨਜ਼ਰਾਂ ਕਦੇ ਉੱਪਰ ਚੁੱਕੀਆਂ ਨਹੀਂ ਵੇਖੀਆਂ। ਇੰਨੀ ਨਿਮਰਤਾ ਤੇ ਮਿੱਠ ਬੋਲਣਾ ਕੋਈ ਬੱਚਾ ਹੋਵੇ, ਵਰ ਹੋਵੇ ਤਾਂ ਜੇਠੇ ਵਰਗਾ। ਕਹਿੰਦੇ ਗੁਰੂ ਅਮਰਦਾਸ ਮਹਾਰਾਜ ਮੁਸਕਰਾ ਕੇ ਬੋਲੇ, ਕਹਿੰਦੇ ਮਨਸਾ ਦੇਵੀ ਜੇਠੇ ਵਰਗਾ ਤਾਂ ਰੱਬ ਨੇ ਸਿਰਫ ਜੇਠਾ ਹੀ ਪੈਦਾ ਕੀਤਾ, ਉਹਦੇ ਵਰਗਾ ਨਾ ਦੁਨੀਆ ਵਿੱਚ ਕੋਈ ਹੋਇਆ ਤੇ ਨਾ ਹੋਣਾ। ਮਾਂ ਮਨਸਾ ਦੇਵੀ ਹੱਥ ਜੋੜ ਬੋਲੇ, ਕਹਿੰਦੇ ਨਾ ਨਾ ਮਹਾਰਾਜ, ਮੇਰੀ ਭਾਨੀ ਵਾਸਤੇ ਜੇਠੇ ਦਾ ਘਰ, ਮਹਾਰਾਜ ਵਰ ਤਾਂ ਠੀਕ ਹੈ ਪਰ ਘਰ ਠੀਕ ਨਹੀਂ। ਕਹਿੰਦੇ ਕਿਉਂ? ਕਹਿੰਦੇ ਮਹਾਰਾਜ ਉਹ ਕੁੱਲੀ ਕਾਨਿਆਂ ਦੀ ਛੰਨ ਵਿੱਚ ਰਹਿੰਦੇ ਨੇ, ਉਹਦਾ ਮਾਂ ਪਿਓ ਨਹੀਂ, ਲੋਕ ਉਹਨੂੰ ਯਤੀਮ ਕਹਿੰਦੇ ਨੇ, ਘੁੰਗਣੀਆਂ ਵੇਚਣ ਵਾਲਾ ਕਹਿੰਦੇ ਨੇ। ਮਹਾਰਾਜ ਮੇਰੀ ਭਾਨੀ ਵਾਸਤੇ ਘਰ ਠੀਕ ਨਹੀਂ, ਵਰ ਤੇ ਠੀਕ ਹੈ ਪਰ ਘਰ ਵਧੀਆ ਨਹੀਂ। ਸ੍ਰੀ ਗੁਰੂ ਅਮਰਦਾਸ ਮਹਾਰਾਜ ਬੋਲੇ, ਕਹਿੰਦੇ ਮਨਸਾ ਦੇਵੀ ਮੇਰੀਆਂ ਨਜ਼ਰਾਂ ਨਾਲ ਵੇਖ ਜੇਠੇ ਦੇ ਘਰ ਨੂੰ, ਤੂੰ ਦੁਨੀਆ ਦੀ ਨਜ਼ਰ ਨਾਲ ਵੇਖਦੀ ਐ, ਜੇਠੇ ਦਾ ਘਰ ਛੰਨ ਜਿਹੀ ਲੱਗਦਾ ਹੈ। ਤੂੰ ਦੁਨੀਆ ਦੀ ਨਜ਼ਰ ਨਾਲ ਵੇਖਦੀ ਐ, ਜੇਠੇ ਦਾ ਘਰ ਇੱਕ ਕੁੱਲੀ ਤੇ ਛੰਨ ਲੱਗਦਾ ਹੈ। ਮੇਰੀਆਂ ਨਜ਼ਰਾਂ ਨਾਲ ਵੇਖ, ਜੇਠੇ ਦਾ ਘਰ ਮੈਨੂੰ ਸੁਨਹਿਰੀ ਮੰਦਰ ਨਜ਼ਰ ਆ ਰਿਹਾ। ਤੂੰ ਕਹਿੰਨੀ ਹੈ ਘਰ ਛੋਟਾ ਹੈ? ਨਹੀਂ ਮਨਸਾ ਦੇਵੀ, ਐਸ ਨਜ਼ਰ ਨਾਲ ਵੇਖ, ਮੈਨੂੰ ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਇੱਕ ਦਿਨ ਜੇਠੇ ਦਾ ਘਰ ਇੰਨਾ ਵੱਡਾ ਬਣਨਾ, ਕੁੱਲ ਦੁਨੀਆ ਕਹੇਗੀ ਡਿੱਠੇ ਸਭੇ ਥਾਮ ਨਹੀਂ ਤੁਧ ਜਿਹਿਆ, ਵਧੋਂ ਪੁਰਖ ਵਿਧਾਤੇ ਤਾਂ ਤੂੰ ਸੋਹਿਆ, ਵਸਦੀ ਸਗਨਾ ਪਾਰ ਅਨੂਪ ਰਾਮਦਾਸ ਪੁਰ, ਹਰਹਾਂ ਨਾਨਕ ਕਸਮਲ ਜਾਏ ਨਹਾਇ ਰਾਮ ਦਾਸ ਸਰ। ਕਹਿੰਦੇ ਦੁਨੀਆ ਦੀ ਨਜ਼ਰ ਵਿੱਚ ਜੇਠੇ ਦੇ ਸਿਰ ਤੇ ਘੁੰਗਣੀਆਂ ਦਾ ਛੱਬ ਹੈ, ਮਨਸਾ ਦੇਵੀ ਮੇਰੀ ਨਜ਼ਰ ਨਾਲ ਵੇਖ, ਜੇਠੇ ਦੇ ਸਿਰ ਤੇ ਛਾਬਾ ਨਹੀਂ, ਸੁਨਹਿਰੀ ਛਤਰ ਝੂਲਦਾ। ਇੱਕ ਦਿਨ ਇਹਨੇ ਸੋਢੀ ਸੁਲਤਾਨ ਪਾਤਸ਼ਾਹ ਬਣਨਾ, ਦੁਨੀਆ ਇਹਨੂੰ ਹੱਥ ਜੋੜ ਕੇ ਕਹੇਗੀ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ। ਸਾਧ ਸੰਗਤ, ਮਾਂ ਮਨਸਾ ਦੇਵੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਜੇ ਤੁਹਾਨੂੰ ਸੱਚ ਭਾਉਂਦਾ ਹੈ, ਮਹਾਰਾਜ ਭਾਨੀ ਤੁਹਾਡੀ ਵੀ ਧੀ ਹੈ, ਮਹਾਰਾਜ ਜੇ ਤੁਹਾਨੂੰ ਚੰਗਾ ਫਿਰ ਕਰ ਦਿਓ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਨੇ ਰਿਸ਼ਤਾ ਕਰ ਦਿੱਤਾ। ਕੁਝ ਦਿਨਾਂ ਵਿੱਚ ਗੁਰੂ ਅਮਰਦਾਸ ਮਹਾਰਾਜ ਨੇ ਆਨੰਦ ਪੜ੍ਹਾ ਕੇ ਸ਼ਾਦੀ ਕਰ ਦਿੱਤੀ। ਸੰਗਤ ਵਿੱਚ ਦੂਰ ਦੂਰ ਤੱਕ ਰੌਲਾ ਪੈ ਗਿਆ। ਲਾਹੌਰ ਦਾ ਯਤੀਮ ਅਨਾਥ ਹਰਦਾਸ ਦਾ ਪੁੱਤਰ, ਜਿਹਦੇ ਮਾਂ ਪਿਓ ਮਰ ਗਏ ਸਨ, ਗੁਰੂ ਅਮਰਦਾਸ ਨੇ ਦਾਮਾਦ ਬਣਾ ਲਿਆ। ਗੁਰੂ ਰਾਮਦਾਸ ਮਹਾਰਾਜ ਭਾਈ ਜੇਠਾ ਗੁਰੂ ਅਮਰਦਾਸ ਜੀ ਦੇ ਦਾਮਾਦ ਬਣ ਗਏ, ਪਰ ਸੇਵਾ ਕਰਨੀ ਛੱਡੀ ਨਹੀਂ। ਦਾਮਾਦ ਬਣ ਗਏ, ਝਾੜੂ ਦੇਣਾ ਛੱਡਿਆ ਨਹੀਂ। ਦਾਮਾਦ ਬਣ ਗਏ, ਤੱਪੜ ਝਾੜਨੇ, ਭਾਂਡੇ ਮਾਂਜਣੇ ਤਿਆਗੇ ਨਹੀਂ। ਸਾਧ ਸੰਗਤ, ਇੱਥੇ ਮਨ 'ਚ ਝਾਤ ਮਾਰਿਓ, ਮਾੜਾ ਜਿਹਾ ਬੰਦੇ ਦੀ ਅਮੀਰ ਰਿਸ਼ਤੇਦਾਰੀ ਨਾਲ ਰਿਸ਼ਤਾ ਬਣ ਜਾਏ ਨਾ, ਉਹਦਾ ਐਟੀਟਿਊਡ ਚੇਂਜ ਹੋ ਜਾਂਦਾ। ਕਿਸੇ ਬੰਦੇ ਨੂੰ ਸਹੁਰਿਆਂ ਵੱਲੋਂ ਜਾਇਦਾਦ ਆਉਣ ਦੀ ਆਸ ਹੋ ਜਾਏ ਕਿ ਸਹੁਰਿਆਂ ਵਾਲੀ ਜ਼ਮੀਨ ਵੀ ਮੈਨੂੰ ਆਉਣੀ ਹੈ, ਫਿਰ ਉਹਦੀ ਹਾਲਤ ਦਾ ਵੇਖੋ ਕਿਵੇਂ ਤੁਰਦਾ ਦੁਨੀਆ 'ਚ। ਉਹਦਾ ਬਹਿਣਾ ਉੱਠਣਾ ਸਭ ਕੁਝ ਬਦਲ ਜਾਂਦਾ ਹੈ। ਪਰ ਮਾਫ ਕਰਿਓ, ਸੌ ਵਿੱਚੋਂ ਨੜਿਨਵੇਂ ਬੰਦੇ ਮੈਂ ਇੰਨੀ ਕੁ ਉਮਰ 'ਚ ਤਜਰਬਾ ਵੇਖਿਆ, ਜਿਨ੍ਹਾਂ ਨੇ ਸਹੁਰਿਆਂ ਦੀ ਜਾਇਦਾਦ ਉੱਤੇ ਮਾੜੀ ਅੱਖ ਰੱਖ ਕੇ ਐਸ਼ ਪ੍ਰਸਤੀ ਕੀਤੀ, ਮਾਫ ਕਰਿਓ, ਉਹ ਸਹੁਰਿਆਂ ਦੀ ਵੀ ਗਵਾ ਗਏ, ਆਪਣੀ ਵੀ ਨਾਲ ਰੋੜ ਕੇ ਲੈ ਗਏ, ਉਹਨਾਂ ਦੀ ਆਪਣੀ ਵੀ ਨਹੀਂ ਬਚੀ। ਇਸ ਲਈ ਇਹ ਜ਼ਿੰਦਗੀ ਵਿੱਚ ਮਾਣ ਹੰਕਾਰ ਕਰਨਾ ਕਿ ਮੇਰੇ ਰਿਸ਼ਤੇਦਾਰ ਵੱਡੇ ਨੇ, ਇਹ ਬਹੁਤ ਵੱਡੀ ਭੁੱਲ ਹੈ। ਸਿੱਖਾ ਕਦੇ ਨਿਮਰਤਾ ਨਾ ਤਿਆਗੀ। ਗੁਰੂ ਰਾਮਦਾਸ ਮਹਾਰਾਜ ਦਾਮਾਦ ਬਣ ਗਏ ਗੁਰੂ ਅਮਰਦਾਸ ਪਿਤਾ ਜੀ ਨੇ, ਪਰ ਮਨ ਵਿੱਚ ਭੋਰਾ ਮਾਣ ਨਾ ਆਇਆ। ਤੱਪੜ ਝਾੜਨੇ ਨਹੀਂ ਛੱਡੇ, ਝਾੜੂ ਦੇਣਾ ਨਹੀਂ ਛੱਡਿਆ, ਬਰਤਨ ਮਾਂਜਣੇ ਨਹੀਂ ਤਿਆਗੇ। ਸਾਧ ਸੰਗਤ, ਇੱਕ ਦਿਨ ਸੋਢੀਆਂ ਦੇ ਬਜ਼ੁਰਗ ਕਿਤੇ ਗੋਇੰਦਵਾਲ ਸਾਹਿਬ ਆਏ ਲਾਹੌਰ ਤੋਂ ਚੱਲ ਕੇ। ਭਾਈ ਸੰਤੋਖ ਸਿੰਘ ਹੋਰਾਂ ਗੁਰ ਪ੍ਰਤਾਪ ਸੂਰਜ ਗ੍ਰੰਥ ਵਿੱਚ ਪ੍ਰਸੰਗ ਲਿਖਿਆ ਹੈ, ਕਹਿੰਦੇ ਉਹ ਬਜ਼ੁਰਗ ਆਏ, ਬੜੀ ਆਕੜ ਨਾਲ ਪੁੱਛਦੇ, ਬਈ ਪਤਾ ਲੱਗਾ ਸਾਡਾ ਭਤੀਜਾ ਦਮਾਦ ਹੈ ਗੁਰੂ ਅਮਰਦਾਸ ਮਹਾਰਾਜ ਦਾ। ਕਿਉਂਕਿ ਸਾਧ ਸੰਗਤ ਲੜਕੇ ਵਾਲਿਆਂ ਦਾ ਤਰੀਕਾ ਹੀ ਵੱਖਰਾ ਹੁੰਦਾ। ਇਹ ਸਮਾਜ ਵਿੱਚ ਹੁਣ ਤੱਕ ਰਿਹਾ, ਹੁਣ ਥੋੜਾ ਜਿਹਾ ਫਰਕ ਮਿਟਣਾ ਸ਼ੁਰੂ ਹੋਇਆ, ਬੱਚੀਆਂ ਪੜ੍ਹ ਲਿਖ ਗਈਆਂ ਨੇ। ਹੁਣ ਤੇ ਇਹ ਸੱਚ ਹੈ ਅੱਸੀ ਪਰਸੈਂਟ ਲੋਕ ਧੀਆਂ ਕਰਕੇ ਵਿਦੇਸ਼ ਵਿੱਚ ਗਏ ਨੇ, ਧੀਆਂ ਕਰਕੇ ਸਾਧ ਸੰਗਤ ਮੁੰਡੇ ਵਿਆਹ ਕੇ ਬਾਹਰ ਗਏ ਨੇ, ਨਹੀਂ ਤੇ ਇੱਥੇ ਤੁਰੇ ਫਿਰਨਾ ਸੀ। ਇਸ ਲਈ ਹੁਣ ਮਾਣ ਸਤਿਕਾਰ ਵਧਿਆ, ਨਹੀਂ ਤੇ ਪਹਿਲਾਂ ਲੜਕੇ ਵਾਲਿਆਂ ਦਾ ਰੋਬ ਅਲੱਗ, ਲੜਕੀ ਵਾਲਿਆਂ ਨੂੰ ਉਹੀ ਨੀਵਾਂ ਰੱਖਣਾ।
ਜਦੋਂ ਲਾਹੌਰ ਦੇ ਸੋਢੀ ਆਏ, ਉਹ ਬਜ਼ੁਰਗ ਚਿੱਟੇ ਕੁੜਤੇ ਤੇ ਚਾਦਰੇ ਬੰਨੇ ਹੋਏ ਆਪਸ ਵਿੱਚ ਗੱਲਾਂ ਕਰਦੇ, ਸਾਡੇ ਹਰਦਾਸ ਦਾ ਲੜਕਾ ਵਿਆਹਿਆ ਹੈ, ਸਾਡਾ ਮਾਣ ਸਤਿਕਾਰ ਵੱਖਰਾ ਹੀ ਹੋਣਾ। ਜਾ ਕੇ ਪੁੱਛਦੇ, ਕਹਿੰਦੇ ਭਾਈ ਸਾਡਾ ਭਤੀਜਾ ਵਿਆਹਿਆ ਹੋਇਆ ਗੁਰੂ ਅਮਰਦਾਸ ਮਹਾਰਾਜ ਦੇ, ਉਹਦਾ ਨਾਮ ਹੈ ਜੇਠਾ, ਕਿੱਥੇ ਮਿਲੇਗਾ? ਜਿਹਨੂੰ ਪੁੱਛਿਆ ਉਹਨੇ ਕਿਹਾ ਅੱਛਾ ਜੀ ਭਾਈ ਜੇਠਾ ਜੀ ਨੂੰ ਮਿਲਣਾ? ਕਹਿੰਦੇ ਹਾਂ ਸਾਡਾ ਭਤੀਜਾ ਲੱਗਦਾ, ਗੁਰੂ ਅਮਰਦਾਸ ਮਹਾਰਾਜ ਦਾ ਦਮਾਦ ਹੈ। ਜਿੱਦਣ ਮਾਂ ਪਿਓ ਮੁੱਕ ਗਏ ਉਦਣ ਕਿਸੇ ਨੇ ਭਤੀਜਾ ਨਹੀਂ ਕਿਹਾ, ਅੱਜ ਵਡਿਆਈ ਮਿਲ ਗਈ, ਅੱਜ ਸਭ ਭਤੀਜਾ ਕਹਿਣ ਲੱਗ ਪਏ। ਇਹ ਦੁਨੀਆ 'ਚ ਹੁੰਦਾ ਹੈ। ਸਾਧ ਸੰਗਤ ਇਹ ਤਾਂ ਪਾਤਸ਼ਾਹ ਨੇ ਲਿਖ ਕੇ ਦਿੱਤਾ ਨਾ ਵੀ ਸੁੱਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਵਿਪਤ ਪਰੀ ਸਭ ਹੀ ਸੰਗ ਛੱਡ, ਕੋ ਨ ਆਵਤ ਨੇਰੇ। ਕਹਿੰਦੇ ਸਾਡਾ ਭਤੀਜਾ ਲੱਗਦਾ ਜੇਠਾ। ਉਹ ਸਿੱਖ ਕਹਿੰਦਾ ਅੱਛਾ ਜੀ ਭਾਈ ਜੇਠਾ ਜੀ ਨੂੰ ਮਿਲਣਾ? ਕਹਿੰਦੇ ਹਾਂ। ਉਹ ਸਾਹਮਣੇ ਤੁਰੇ ਆਉਂਦੇ ਨੇ, ਟੋਕਰੀ ਹੱਥ ਵਿੱਚ ਹੈ, ਮਿੱਟੀ ਨਾਲ ਕੱਪੜੇ ਲਿਬੜੇ ਨੇ, ਗੋਇੰਦਵਾਲ ਸਾਹਿਬ ਬਾਉਲੀ ਸਾਹਿਬ ਦੀ ਸੇਵਾ ਚੱਲਦੀ ਹੈ। ਦਿਨ ਰਾਤ ਸੇਵਾ ਕਰਨ ਵਾਲੇ ਭਾਈ ਜੇਠਾ ਕੱਪੜੇ ਦਾੜਾ ਮਿੱਟੀ ਨਾਲ ਭਰਿਆ ਹੈ। ਤੇ ਕਹਿੰਦੇ ਜੀ ਉਹ ਜੇਠਾ ਆਉਂਦਾ। ਇੱਕ ਬਜ਼ੁਰਗ ਬੋਲਿਆ, ਕਹਿੰਦਾ ਲੋ ਕਹਿ ਲੋ ਸਾਡਾ ਭਤੀਜਾ ਆ ਸਹੁਰਿਆਂ ਦੇ ਘਰ ਟੋਕਰੀ ਢੋਂਦਾ, ਸਹੁਰਿਆਂ ਦੇ ਘਰ ਝਾੜੂ ਦਿੰਦਾ, ਬਰਤਨ ਮਾਂਜਦਾ, ਇਹਨੇ ਤਾਂ ਸੋਢੀਆਂ ਦਾ ਸਿਰ ਹੀ ਨੀਵਾਂ ਕਰਤਾ, ਸੋਢੀਆਂ ਦੀ ਨੱਕ ਕਟਾ ਦਿੱਤੀ। ਇੰਨੇ ਨੂੰ ਭਾਈ ਜੇਠਾ ਆ ਗਏ। ਇੱਕ ਬਜ਼ੁਰਗ ਬੋਲਿਆ, ਉਹ ਕਾਕਾ ਅਸੀਂ ਤੇਰੇ ਪਿਤਾ ਹਰਦਾਸ ਸੋਢੀ ਦੇ ਭਰਾ ਲੱਗਦੇ ਹਾਂ। ਗੁਰੂ ਰਾਮਦਾਸ ਮਹਾਰਾਜ ਜੀ ਨੇ ਅਦਬ ਕੀਤਾ, ਮੇਰੇ ਤਾਏ ਚਾਚੇ ਆਏ ਨੇ, ਅਦਬ ਨਾਲ ਹੱਥ ਜੋੜਿਆ। ਇੱਕ ਬਜ਼ੁਰਗ ਬੋਲਿਆ, ਓਏ ਜੇਠੇ, ਸੋਢੀਆਂ ਦੀ ਕੁੱਲ ਵਿੱਚ ਤਾਂ ਕੋਈ ਨਲਾਇਕ ਤੋਂ ਨਲਾਇਕ ਬੱਚਾ ਜਨਮ ਲਏ, ਉਹ ਵੀ ਕਦੇ ਸਹੁਰਿਆਂ ਦੇ ਘਰ ਨੌਕਰੀ ਨਹੀਂ ਕਰਦਾ, ਸਹੁਰਿਆਂ ਦੀ ਚਾਕਰੀ ਨਹੀਂ ਕਰਦਾ, ਸਹੁਰਿਆਂ ਦੇ ਟੋਕਰੀ ਨਹੀਂ ਢੋਂਦਾ। ਉਹ ਤੂੰ ਤੇ ਸਾਡੀ ਨੱਕ ਹੀ ਕਟਾ ਕੇ ਰੱਖ, ਤੂੰ ਤੇ ਅਭਾਗਾ ਹੀ ਨਹੀਂ ਜੰਮਿਆ, ਤੂੰ ਤੇ ਸਾਡੀ ਕੁੱਲ ਦੀ ਨੱਕ ਕਟਾ ਕੇ ਰੱਖ। ਇੰਨੇ ਨੂੰ ਸ੍ਰੀ ਗੁਰੂ ਅਮਰਦਾਸ ਮਹਾਰਾਜ ਬਾਬਾ ਬੁੱਢਾ ਸਾਹਿਬ ਗੁਰੂ ਦੇ ਸਿੱਖ ਆ ਗਏ। ਆਉਂਦਿਆਂ ਗੁਰੂ ਅਮਰਦਾਸ ਮਹਾਰਾਜ ਨੇ ਕੰਡ ਤੇ ਹੱਥ ਧਰ ਕੇ ਕਿਹਾ, ਸਾਡੇ ਜੇਠੇ ਨੂੰ ਕੀ ਕਹਿੰਦੇ ਹੋ ਬਜ਼ੁਰਗੋ? ਉਹ ਬਜ਼ੁਰਗ ਬੋਲੇ, ਕਹਿੰਦੇ ਮਹਾਰਾਜ ਇਹ ਤਾਂ ਚਲੋ ਮੰਨਿਆ ਇਹਨੂੰ ਇੰਨੀ ਸਮਝ ਨਹੀਂ, ਬੱਚਾ ਤੁਸੀਂ ਤਾਂ ਸਿਆਣੇ ਹੋ, ਜਵਾਈਆਂ ਕੋਲੋਂ ਕੌਣ ਕੰਮ ਕਰਾਉਂਦਾ? ਇਹਨੇ ਸੋਢੀਆਂ ਦੀ ਨੱਕ ਕਟਾ ਕੇ ਰੱਖ ਦਿੱਤੀ। ਜੋ ਬਜ਼ੁਰਗਾਂ ਨੇ ਬੋਲਿਆ ਉਹ ਭਾਈ ਸੰਤੋਖ ਸਿੰਘ ਹੋਰਾਂ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ, ਕਹਿੰਦੇ ਉਹ ਬਜ਼ੁਰਗ ਬੋਲੇ ਕਿ ਇਹ ਜਿਹੜਾ ਸਾਡੀ ਵੰਸ਼ ਵਿੱਚ ਜਨਮਿਆ, ਜਬ ਇਹ ਜਨਮਿਓ ਵੰਸ਼ ਹਮਾਰੇ, ਲਾਜ ਗਵਾਈ ਸਰਬ ਪ੍ਰਕਾਰੇ। ਸਾਡੀ ਵੰਸ਼ 'ਚ ਜੰਮਿਆ, ਇਹਨੇ ਤਾਂ ਲਾਜ ਹੀ ਗਵਾਤੀ ਸੋਢੀਆਂ ਦੀ। ਪਿਤ ਕੇ ਮਰੇ ਸਦਨ ਕੋ ਤਿਆਗਾ, ਪਿਓ ਮੁੱਕਿਆ ਤੇ ਨਾਨੀ ਨਾਲ ਆ ਗਿਆ, ਸਾਨੂੰ ਖੁਸ਼ੀ ਹੋਈ ਵੀ ਚਲੋ ਕਾਮਯਾਬ ਹੋਇਆ, ਗੁਰੂ ਅਮਰਦਾਸ ਮਹਾਰਾਜ ਦਾ ਦਮਾਦ ਬਣਿਆ, ਪਰ ਆਹ ਕੁਝ ਵੇਖਿਆ, ਇਸ ਨੇ ਤੋ ਸਿਰ ਮਾਟੀ ਪਾਈ, ਤੁਮ ਤੋਂ ਸਤਿਗੁਰ ਹੋ ਉਚਤਾਈ। ਮਹਾਰਾਜ ਤੁਸੀਂ ਤਾਂ ਵੱਡੇ ਸੀ, ਇਹ ਦਮਾਦ ਜਵਾਈ ਰੱਖਿਆ, ਇਹ ਘਰ ਵਿੱਚ ਨੌਕਰੀ ਕਰਦਾ, ਟੋਕਰੀ ਢੋਂਦਾ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਨੇ ਅੱਖਾਂ ਭਰ ਕੇ ਰੋਂਦੇ ਹੋਏ ਭਾਈ ਜੇਠੇ ਦੇ ਹੰਝੂ ਪੂੰਝੇ, ਘੁੱਟ ਕੇ ਗਲਵੱਕੜੀ ਵਿੱਚ ਲੈ ਕੇ ਕਿਹਾ, ਬਜ਼ੁਰਗੋ, ਜੇਠੇ ਨੇ ਤੁਹਾਡੀ ਕੁੱਲ ਦੀ ਨੱਕ ਨਹੀਂ ਕਟਾਈ, ਜੇਠੇ ਨੇ ਤੁਹਾਡੀ ਕੁੱਲ ਨੀਵੀਂ ਨਹੀਂ ਕੀਤੀ। ਜੇ ਸੱਚ ਪੁੱਛਦੇ ਹੋ, ਇਹ ਸਹੁਰਿਆਂ ਦੇ ਘਰ ਟੋਕਰੀ ਨਹੀਂ ਢੋਂਦਾ, ਇਹ ਗੁਰੂ ਨਾਨਕ ਦੇ ਘਰ ਟੋਕਰੀ ਢੋਂਦਾ। ਇਹ ਸਹੁਰਿਆਂ ਦੇ ਬਰਤਨ ਨਹੀਂ ਮਾਂਜਦਾ, ਇਹ ਗੁਰੂ ਨਾਨਕ ਦੀ ਸੰਗਤ ਦੇ ਬਰਤਨ ਮਾਂਜਦਾ। ਤੇ ਇਹਨੇ ਪਤਾ ਕਿੰਨਾ ਮਾਣ ਖੱਟ ਲਿਆ। ਤੁਸੀਂ ਕਹਿੰਦੇ ਹੋ ਸੋਢੀਆਂ ਦੀ ਕੁੱਲ ਦੀ ਨੱਕ ਕਟਾਤੀ, ਸੱਚ ਪੁੱਛਦੇ ਹੋ ਅਸਲੀਅਤ ਇਹ ਹੈ, ਜੇ ਤੁਹਾਡੀ ਕੁੱਲ ਵਿੱਚ ਜੇਠਾ ਜਨਮ ਨਾ ਲੈਂਦਾ, ਤੁਹਾਡੀ ਕੁੱਲ ਦੇ ਪਿਤਰਾਂ ਨੇ ਨਰਕਾਂ ਵਿੱਚ ਹੀ ਸੜਨਾ ਸੀ, ਇਹਨੇ ਤੁਹਾਡੇ ਪਿਤਰ ਵੀ ਤਾਰ ਦਿੱਤੇ। ਇਹ ਪਿਤਰੀ ਹੋਏ ਉਧਾਰੋ ਵਾਲੀ ਬਖਸ਼ਿਸ਼ ਲੈ ਕੇ ਆਇਆ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਬੋਲੇ, ਕਹਿੰਦੇ ਜੇ ਇਹ ਨ ਜਨਮਿਓ ਬੰਸ ਤੁਮਾਰੇ, ਗਿਰਤ ਨਰਕ ਮੈਂ ਪਿਤਰ ਤੁਮਾਰੇ। ਤੁਹਾਡੇ ਤਾਂ ਪਿਤਰ ਵੀ ਨਰਕਾਂ 'ਚ ਪੈਣੇ ਸੀ ਸੋਢੀਓ, ਇਹਨੇ ਤੁਹਾਡੀ ਕੁੱਲ ਉੱਚੀ ਕਰ ਦਿੱਤੀ। ਇੱਕ ਦਿਨ ਵੇਖਿਓ ਕੁੱਲ ਦੁਨੀਆ ਕਹੇਗੀ ਬੈਠਾ ਸੋਢੀ ਪਾਤਸ਼ਾਹ, ਰਾਮਦਾਸ ਸਤਿਗੁਰੂ ਕਹਾਵੇ। ਅਗਲੇ ਦਿਨ ਗੁਰੂ ਅਮਰਦਾਸ ਮਹਾਰਾਜ ਨੇ ਫੈਸਲਾ ਲੈ ਲਿਆ। ਦੋ ਥੜਿਆਂ ਦੀ ਘਟਨਾ ਤੋਂ ਬਾਅਦ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਬਚਨ ਕਹੇ, ਬਾਬਾ ਬੁੱਢਾ ਸਾਹਿਬ, ਬੌਲੀ ਦੇ ਜਲ ਨਾਲ ਜੇਠੇ ਨੂੰ ਕਹੋ ਇਸ਼ਨਾਨ ਕਰੇ, ਆਹ ਸਾਡਾ ਝੋਲਾ ਲੈ ਜਾਓ, ਜੇਠੇ ਨੂੰ ਪਹਿਨਾ ਕੇ ਲੈ ਕੇ ਆਓ। ਮਹਾਰਾਜ ਸਤ ਵਚਨ। ਬਾਬਾ ਬੁੱਢਾ ਸਾਹਿਬ ਝੋਲਾ ਲੈ ਗਏ, ਜਾ ਕੇ ਕਹਿੰਦੇ ਨੇ ਜੇਠਾ ਜੀ ਤੁਹਾਨੂੰ ਗੁਰੂ ਅਮਰਦਾਸ ਦਾ ਹੁਕਮ ਹੈ, ਇਸ਼ਨਾਨ ਕਰਕੇ ਆ ਝੋਲਾ ਪਾਓ। ਬੌਲੀ ਦੇ ਜਲ ਨਾਲ ਇਸ਼ਨਾਨ ਕਰਕੇ ਉਹ ਝੋਲਾ ਪਹਿਨਿਆ। ਝੋਲਾ ਪਹਿਨ ਕੇ ਦਸਤਾਰਾਂ ਸਜਾ ਕੇ ਗੁਰੂ ਅਮਰਦਾਸ ਮਹਾਰਾਜ ਦਾ ਹੁਕਮ ਸੀ ਦਰਬਾਰ ਵਿੱਚ ਲੈ ਕੇ ਆਓ। ਜਦੋਂ ਬਾਬਾ ਬੁੱਢਾ ਸਾਹਿਬ ਦਰਬਾਰ ਵਿੱਚ ਲੈ ਕੇ ਆਏ ਨਾ ਭਾਈ ਜੇਠਾ ਜੀ ਨੂੰ, ਤੇ ਸਾਧ ਸੰਗਤ ਸਾਹਮਣੇ ਵੇਖਿਆ ਗੁਰੂ ਅਮਰਦਾਸ ਜੀ ਦਾ ਤਖਤ ਖਾਲੀ ਹੈ। ਅੱਜ ਗੁਰੂ ਤਖਤ ਤੇ ਕਿਉਂ ਨਹੀਂ ਬੈਠਾ?
ਅੱਜ ਸ੍ਰੀ ਗੁਰੂ ਅਮਰਦਾਸ ਮਹਾਰਾਜ ਤੇ ਤਖਤ ਤੇ ਨਹੀਂ, ਅੱਜ ਗੁਰੂ ਅਮਰਦਾਸ ਮਹਾਰਾਜ ਭੋਏ ਸੰਗਤ ਵਿੱਚ ਬੈਠੇ ਨੇ। ਜਦੋਂ ਭਾਈ ਜੇਠਾ ਆਏ, ਗੁਰੂ ਅਮਰਦਾਸ ਮਹਾਰਾਜ ਉੱਠ ਕੇ ਖਲੋ ਗਏ, ਅਦਬ ਨਾਲ ਭਾਈ ਜੇਠੇ ਨੂੰ ਬਾਹੋਂ ਪਕੜ ਕੇ ਲੈ ਗਏ ਤੇ ਹੁਕਮ ਕਰਕੇ ਕਹਿੰਦੇ ਨੇ, ਭਾਈ ਜੇਠਾ ਤੂੰ ਧੰਨ ਗੁਰੂ ਰਾਮਦਾਸ ਹੋਇਆ, ਆ ਇਸ ਤਖਤ ਤੇ ਬੈਠ, ਤੇਰੇ ਅੰਦਰ ਉਹ ਥੜਾ ਬਣ ਗਿਆ ਜਿੱਤੋਂ ਗੁਰੂ ਅਮਰਦਾਸ ਨੇ ਹੁਣ ਰੋਜ਼ ਬੋਲਣਾ, ਆ ਤੈਨੂੰ ਤਖਤ ਤੇ ਬਿਠਾਵਾਂ। ਬਾਹੋਂ ਪਕੜ ਕੇ ਤਖਤ ਤੇ ਬਿਠਾਇਆ, ਕੋਲ ਖਲੋ ਕੇ ਹੁਕਮ ਕੀਤਾ, ਸਭ ਪੁੱਤ ਭਾਈ ਭਤੀਜੇ ਉੱਠ ਕੇ ਖੜੇ ਹੋਵੋ। ਸੰਗਤ ਨੂੰ ਨਹੀਂ ਠਾਲਿਆ ਪਹਿਲਾਂ। ਪਹਿਲਾਂ ਗੁਰੂ ਅਮਰਦਾਸ ਮਹਾਰਾਜ ਨੇ ਸੰਗਤ ਨਹੀਂ ਉਠਾਈ, ਪਹਿਲਾਂ ਆਪ ਮੱਥਾ ਟੇਕ ਪਰਕਰਮਾ ਕੀਤੀ, ਫਿਰ ਕਿਹਾ ਸਭ ਪੁੱਤ ਸਿੱਖ ਬੰਧਪ ਪੁੱਤ ਭਾਈ, ਮੇਰੇ ਭਰਾ ਭਤੀਜੇ ਪੁੱਤਰਾਂ ਨੂੰ ਕਿਹਾ ਉੱਠੋ ਬਈ। ਉੱਠ ਕੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਮੱਥਾ ਟੇਕੋ ਗੁਰੂ ਰਾਮਦਾਸ ਨੂੰ। ਆਪਣੇ ਵੱਡੇ ਪੁੱਤਰ ਨੂੰ ਕਹਿੰਦੇ ਮੋਹਰੀ ਪੁੱਤਰ ਮਨ 'ਚ ਇਹ ਨਾ ਲਿਆਈ, ਭਾਈ ਜੇਠਾ ਤਾਂ ਮੇਰਾ ਜੀਜਾ ਹੀ ਲੱਗਦਾ, ਭਾਈ ਜੇਠਾ ਤਾਂ ਮੇਰੀ ਭੈਣ ਦਾ ਘਰ ਵਾਲਾ ਭਣੋਈਆ ਹੀ ਸਾਡਾ ਲੱਗਦਾ। ਕਹਿੰਦੇ ਨਹੀਂ, ਹੁਣ ਭਾਈ ਜੇਠਾ ਗੁਰੂ ਰਾਮਦਾਸ ਹੋ ਗਏ। ਪੁੱਤਰ ਗੁਰੂ ਰਾਮਦਾਸ ਜਾਣ ਕੇ ਮੱਥਾ ਟੇਕ ਭਾਈ ਜੇਠੇ ਨੂੰ, ਤੇ ਗੁਰੂ ਰਾਮਦਾਸ ਦੇ ਚਰਨਾਂ 'ਚ ਮੱਥਾ ਟੇਕੋ, ਜਾਓ ਜੋ ਮੰਗੋਗੇ ਅੱਜ ਤੁਹਾਨੂੰ ਉਹ ਮਿਲਣਾ। ਇਹ ਗੱਲ ਗੁਰੂ ਅਮਰਦਾਸ ਜੀ ਨੇ ਕਹੀ। ਪਾਤਸ਼ਾਹ ਨੇ ਬਾਣੀ ਅੰਦਰ ਲਿਖਿਆ, ਸਭ ਸਿੱਖ ਬੰਧਪ ਪੁੱਤ ਭਾਈ। ਜੋ ਗੁਰੂ ਅਮਰਦਾਸ ਜੀ ਨੇ ਕਿਹਾ ਨਾ, ਉਹ ਗੁਰੂ ਅਮਰਦਾਸ ਦੇ ਪੜਪੋਤੇ ਨੇ ਲਿਖਿਆ ਉਦੋਂ। ਐਦਾਂ ਮਹਾਰਾਜ ਬੋਲੇ, ਸਭ ਸਿੱਖ ਬੰਧਪ ਪੁੱਤ ਭਾਈ, ਰਾਮਦਾਸ ਪੈਰੀ ਪਾਏ ਜੀਓ। ਸਭ ਪਵੈ ਪੈਰੀ ਸਤਿਗੁਰੂ ਕੇਰੀ, ਜਿੱਥੇ ਗੁਰੂ ਆਪ ਰਖਿਆ ਕੋਈ ਕਰ ਬਖੀਲੀ। ਨੂੰ ਕਿਹਾ, ਕਹਿੰਦੇ ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੈ ਪੈਰੀ ਪਾਏ ਜੀਓ। ਤੇ ਨਾਲ ਕਿਹਾ ਹਰ ਗੁਰੈ ਭਾਣਾ ਦੀ ਵਡਿਆਈ, ਤੁਰ ਲਿਖਿਆ ਲੇਖ ਰਜਾਏ ਜੀਓ। ਕਹੇ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਸਾਰਾ ਜਗਤ ਪੈਰੀ ਪਏਗਾ ਗੁਰੂ ਰਾਮਦਾਸ। ਤੇ ਨਾਲ ਮਹਾਰਾਜ ਨੇ ਐਲਾਨ ਕੀਤਾ, ਅੱਜ ਜੋ ਜੋ ਮੱਥਾ ਟੇਕ ਕੇ ਮੰਗੋਗੇ ਉਹ ਮਿਲਣਾ। ਪੁੱਤ ਧਨ ਖੜ ਲਖਮੀ, ਹਰ ਮਿਲੇ ਹਰ ਨਿਸਤਾਰੇ। ਕਹਿੰਦੇ ਜੋ ਮਨ ਅੰਦਰ ਸ਼ਰਧਾ ਪ੍ਰੇਮ ਰੱਖ ਕੇ ਅੱਜ ਮੱਥਾ ਟੇਕੋਗੇ ਭਾਈ, ਕਾਰਜ ਸਭ ਸਵਾਰੇ। ਜੋ ਸੇਵਾ ਕਰੇ ਪੂਰੇ ਸਤਿਗੁਰੂ ਕੀ, ਤਿਸ ਕਾਰਜ ਸਭ ਸਵਾਰੇ। ਤੁਹਾਡੇ ਸਭ ਕਾਰਜ ਸਵਰਨਗੇ। ਸਾਰੀ ਸੰਗਤ ਉੱਠੀ, ਬੜੀ ਲੰਬੀ ਕਤਾਰ ਲੱਗ ਗਈ। ਸਾਧ ਸੰਗਤ ਡੇਢ ਘੜੀ ਤੋਂ ਵੱਧ ਸਮਾਂ, ਇਤਿਹਾਸ ਵਿੱਚ ਤਾਂ ਇੱਕ ਪਹਿਰ ਲਿਖਿਆ ਹੋਇਆ ਕਈਆਂ ਥਾਂ।
ਇੱਕ ਪਹਿਰ ਦਾ ਅਰਥ ਹੈ ਤਿੰਨ ਘੰਟੇ। ਤਿੰਨ ਘੰਟੇ ਇੰਨੀ ਸੰਗਤ ਲੰਬੀ ਕਤਾਰ ਗੁਰੂ ਰਾਮਦਾਸ ਜੀ ਨੂੰ ਸੰਗਤ ਮੱਥਾ ਟੇਕ ਕੇ ਪਰਕਰਮਾ ਕਰਕੇ ਬੈਠਣ ਲੱਗ ਪਈ। ਜਦੋਂ ਸਾਰੀ ਸੰਗਤ ਨੇ ਮੱਥਾ ਟੇਕ ਲਿਆ ਨਾ, ਗੁਰੂ ਅਮਰਦਾਸ ਮਹਾਰਾਜ ਨੇ ਵੇਖਿਆ ਗੁਰੂ ਰਾਮਦਾਸ ਮਹਾਰਾਜ ਤਾਂ ਰੋ ਰਹੇ ਆ, ਦਾੜਾ ਅੱਥਰੂਆਂ ਨਾਲ ਭਿੱਜ ਗਿਆ, ਅੱਖਾਂ ਉੱਪਰ ਨਹੀਂ ਚੁੱਕੀਆਂ। ਪਾਤਸ਼ਾਹ ਕੋਲ ਹੋ ਕੇ ਗੁਰੂ ਅਮਰਦਾਸ ਬੋਲੇ, ਕਹਿੰਦੇ ਗੁਰੂ ਰਾਮਦਾਸ ਹੁਣ ਕਿਉਂ ਰੋ ਰਹੇ ਹੋ? ਹੁਣ ਤਾਂ ਤੁਸੀਂ ਗੁਰੂ ਨਾਨਕ ਦੇ ਸਿੰਘਾਸਣ ਦੇ ਮਾਲਕ ਹੋ ਗਏ, ਹੁਣ ਸੰਗਤ ਨੂੰ ਕੁਝ ਕਹੋ। ਅੱਜ ਤੋਂ ਬਾਅਦ ਅਸੀਂ ਭੋਏ ਬਹਿਣਾ, ਤੁਸੀਂ ਸੰਗਤ ਨੂੰ ਉਪਦੇਸ਼ ਦੇਣਾ। ਗੁਰੂ ਰਾਮਦਾਸ ਕੁਝ ਬੋਲੋ। ਸਾਰੀ ਸੰਗਤ ਖਾਮੋਸ਼। ਪਾਤਸ਼ਾਹ ਬੋਲੇ, ਗੁਰੂ ਰਾਮਦਾਸ ਕੁਝ ਕਹੋ, ਅੱਜ ਤੁਹਾਡੇ ਅੰਦਰੋਂ ਧੁਰ ਕੀ ਬਾਣੀ ਦਾ ਪ੍ਰਕਾਸ਼ ਹੋਣਾ ਹੈ। ਗੁਰੂ ਰਾਮਦਾਸ ਫਿਰ ਪਤਾ ਕੀ ਬੋਲੇ? ਪਹਿਲਾ ਸ਼ਬਦ ਇੱਕੋ ਹੀ ਕਿਹਾ, ਹੇ ਸਤਿਗੁਰੂ, ਅੱਜ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਉਹ ਸਭ ਕੁਝ ਅੱਖਾਂ ਦੇ ਸਾਹਮਣੇ ਘੁੰਮ ਗਿਆ। ਸੱਤ ਸਾਲ ਦੀ ਉਮਰ ਵਿੱਚ ਪਿਤਾ ਚਲਾਣਾ ਕਰ ਗਏ, ਕਿਸੇ ਤਾਈ ਚਾਚੀ ਨੇ ਰੋਟੀ ਦੀ ਜ਼ਿੰਮੇਵਾਰੀ ਨਹੀਂ ਲਈ। ਮੈਂ ਗਲੀ ਗਲੀ ਘੁੰਗਣੀਆਂ ਵੇਚਦਾ ਰਿਹਾ। ਗੋਇੰਦਵਾਲ ਸਾਹਿਬ ਵਿੱਚ ਵਾਸਰਕੇ ਦੀ ਧਰਤੀ ਤੇ ਅਨੇਕਾਂ ਲੋਕ ਆਪਣੇ ਬੱਚਿਆਂ ਨੂੰ ਖਿੱਚ ਕੇ ਲੈ ਜਾਂਦੇ ਸੀ, ਜੇਠੇ ਦਾ ਪਰਛਾਵਾਂ ਨਾ ਪੈ ਜਾਏ, ਇਹਦੇ ਨਾਲ ਨਾ ਖੇਡਿਆ ਕਰੋ। ਇੱਕ ਯਤੀਮ ਅਨਾਥ ਜਿਹਨੂੰ ਲੋਕ ਅਭਾਗਾ ਕਹਿੰਦੇ ਸੀ, ਅੱਜ ਤੁਸੀਂ ਤਖਤ ਸਿੰਘਾਸਣ ਤੇ ਬਿਠਾ ਦਿੱਤਾ। ਇੰਜ ਲੱਗਦਾ ਜਿਵੇਂ ਕੀੜੇ ਨੂੰ ਚੁੱਕ ਕੇ ਪਾਤਸ਼ਾਹ ਬਣਾ ਦਿੱਤਾ ਹੋਵੇ। ਸਤਿਗੁਰੂ ਗੁਰੂ ਰਾਮਦਾਸ ਬੋਲੇ, ਕਹਿੰਦੇ ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਭ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥੱਪੇ। ਮਹਾਰਾਜ ਐਂ ਲੱਗਦਾ ਜਿਵੇਂ ਕੀੜੇ ਨੂੰ ਚੁੱਕ ਕੇ ਪਾਤਸ਼ਾਹੀ ਦੇਤੀ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਤਖਤ ਸਿੰਘਾਸਣ ਦੇ ਮਾਲਕ ਬਣੇ। ਤੇ ਫਿਰ ਦੁਨੀਆ ਨੇ ਕਿਹਾ ਸੋਢੀ ਸ੍ਰਿਸ਼ਟ ਸਕਲ ਤਾਰਨ ਕੋ। ਦੁਨੀਆ ਨੂੰ ਤਾਰਨ ਲਈ ਵੇਖੋ ਭਾਈ ਸੋਢੀਆਂ ਦੀ ਕਿੰਨੀ ਜੈ ਜੈਕਾਰ ਹੋਈ। ਸੋਢੀ ਸ੍ਰਿਸ਼ਟ ਸਕਲ ਤਾਰਨ ਕੋ, ਅਬ ਗੁਰੂ ਰਾਮਦਾਸ ਕੋ ਮਿਲੀ ਵਡਾਈ। ਹੁਣ ਦੁਨੀਆ ਕਹਿਣ ਲੱਗ ਪਈ ਕਿ ਪੂਰਨ ਤਾਲ ਖਟਾਇਆ, ਪੜੋ ਅੰਮ੍ਰਿਤ ਸਰ ਵਿੱਚ ਜੋਤ ਜਗਾਵੇ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ। ਗੱਜ ਕੇ ਕਹੋ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਬੈਠਾ ਬੈਠਾ ਰਾਮਦਾਸ ਸਤਿਗੁਰੂ ਕਹਾਵੇ, ਬੈਠਾ ਸੋਢੀ ਬਾਦਸ਼ਾਹ, ਬੈਠਾ ਸੋਢੀ ਬਾਦਸ਼ਾਹ। ਰਾਮਦਾਸ ਸਤਿਗੁਰੂ ਬੈਠਾ ਸੋਢੀ ਪਾਤਸ਼ਾਹ, ਬੈਠਾ ਪੂਰਨ ਤਾਲ ਖੜਾਇਆ, ਪੂਰਨ ਤਾਲ ਖੜਾਇਆ, ਪੂਰਨ ਪੂਰਨ ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਬੈਠਾ ਸੋਢੀ ਬਾਦਸ਼ਾਹ, ਬੈਠਾ ਸੋਢੀ ਬਾਦਸ਼ਾਹ। ਅੰਮ੍ਰਿਤਸਰ ਵਿੱਚ ਜੋਤ ਜਗ ਬੈਠਾ ਸੋਢੀ ਪਾਤਸ਼ਾਹ ਬੈਠਾ। ਜਦੋਂ ਗੁਰੂ ਰਾਮਦਾਸ ਮਹਾਰਾਜ ਨੂੰ ਇੰਨੀ ਵਡਿਆਈ ਮਿਲ ਗਈ।